ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਵਿਚਾਰ nitnem ਗੁਰਬਾਣੀਆਂ, ਪਾਵਨ gurbani ਸ੍ਰੀ japjisahib ਤੇਤੀ ਪੌੜੀਆਂ ਦੀ ਵਿਚਾਰ ਸਤਿਗੁਰਾਂ ਆਪ ਕਰਵਾਈ ਹੈ। ਚੌਂਤੀਵੀਂ ਪੌੜੀ ਆਰੰਭ ਹੋ ਰਹੀ ਹੈ। ਸੋ ਇਹ ਜੋ ਅੱਗੇ ਹੁਣ ਚਾਰ ਪੌੜੀਆਂ ਵਿੱਚ ਆ ਰਹੀਆਂ, ਇਹ ਪੰਜ ਖੰਡਾਂ ਦਾ ਸਤਿਗੁਰੂ ਨਿਰਣਾ ਕਰ ਰਹੇ ਹਨ। ਖੰਡ ਦਾ ਅੱਖਰੀ ਅਰਥ ਹਿੱਸਾ ਭਾਵ ਤਕਸੀਮ ਹੋਇਆ ਟੁਕੜਾ ਹੈ ਅਥਵਾ ਸਥਾਨ ਦਾ ਵਾਚਕ ਪਦ ਹੈ। ਸਿਧਾਂਤ ਰੂਪ ਵਿੱਚ ਖੰਡ ਅਵਸਥਾ ਅਤੇ ਭੂਮਿਕਾ ਦਾ ਵੀ ਵਾਚਕ ਹੈ। ਮਾਨੋ ਅਧਿਆਤਮਕ ਪੰਜ ਸਟੇਜਾਂ ਦਾ ਨਿਰਣਾ ਕੀਤਾ ਹੈ। ਇਹ ਪੰਜ ਸਟੇਜਾਂ ਬਣੇ ਹੋਏ ਕਿਸੇ ਦੋ ਮੰਜ਼ਲੇ ਜਾਂ ਪੰਜ ਮੰਜ਼ਲੇ ਮਹੱਲ ਦੀ ਤਰ੍ਹਾਂ ਨਹੀਂ, ਬਲਕਿ ਜਦੋਂ ਕੋਈ ਗੁਰਮਤਿ ਮਾਰਗ ਦਾ ਪਾਂਧੀ ਗੁਰਸਿੱਖੀ ਮਾਰਗ ਤੇ ਚੱਲਦਾ ਹੋਇਆ ਰੂਹਾਨੀ ਸਟੇਜਾਂ ਰੂਪ ਪੌੜੀਆਂ ਚੜ੍ਹਦਾ ਹੋਇਆ ਆਪਣੀ ਆਖਰੀ ਮੰਜ਼ਿਲ ਸੱਚਖੰਡ ਪ੍ਰਾਪਤ ਕਰਨ ਲਈ ਰੂਹਾਨੀ ਸਫ਼ਰ ਤੈਅ ਕਰਦਾ ਹੈ, ਤਾਂ ਇਹ ਖੰਡ ਉਸ ਰੂਹਾਨੀ ਸਫ਼ਰ ਦੇ ਰਸਤੇ ਦਾ ਪੜਾਅ ਬਣ ਜਾਂਦੇ ਹਨ। ਪਹਿਲੇ ਚਾਰ ਖੰਡਾਂ ਦਾ ਦੇਸ਼ ਕਾਲ ਦਾ ਨਾਲ ਸੰਬੰਧ ਹੈ, ਪਰ ਸੱਚਖੰਡ ਦੇਸ਼ ਕਾਲ ਤੋਂ ਉਚੇਰੀ ਮੰਜ਼ਿਲ ਹੈ। ਇਹ ਅਵਸਥਾ ਜਿਵੇਂ ਜਿਵੇਂ ਅਭਿਆਸੀ ਪੁਰਖ ਦੀ ਸੁਰਤ ਅੰਦਰ ਮੁੱਖ ਹੁੰਦੀ ਹੈ, ਉਵੇਂ ਉਵੇਂ ਇਹਨਾਂ ਦਾ ਭੇਦ ਖੁੱਲ੍ਹਦਾ ਹੈ। ਸਮਝਣ ਲਈ ਜਿਵੇਂ ਇੱਕ ਸੰਗਤਰੇ ਦਾ ਫਲ ਹੈ, ਉਸ ਦੇ ਉੱਪਰ ਮੋਟੀ ਛਿੱਲ ਹੈ, ਫਿਰ ਉਸ ਅੰਦਰ ਫਾੜੀਆਂ ਹਨ, ਉਹਨਾਂ 'ਤੇ ਛਿੱਲ ਹੈ, ਉਹਨਾਂ ਫਾੜੀਆਂ ਵਿੱਚ ਰਸ ਦੀਆਂ ਭਰੀਆਂ ਤੁਰੀਆਂ ਹੁੰਦੀਆਂ, ਜਿਨ੍ਹਾਂ ਵਿੱਚ ਰਸ ਭਰਿਆ ਹੁੰਦਾ ਅਤੇ ਉਸ ਰਸ ਵਿੱਚ ਲਬਾ ਲਬ ਸਵਾਦ ਭਰਿਆ ਹੁੰਦਾ। ਜਾਂ ਕਮਲ ਦਾ ਫੁੱਲ ਹੈ, ਉਸ ਵਿੱਚ ਪੰਖੜੀਆਂ ਹੁੰਦੀਆਂ, ਪੰਖੜੀਆਂ ਵਿੱਚ ਮਕਰੰਦ ਰਸ ਹੁੰਦਾ ਅਤੇ ਰਸ ਵਿੱਚ ਸੁਗੰਧੀ ਭਰੀ ਹੋਈ ਹੁੰਦੀ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਸਥੂਲ ਤੋਂ ਸੂਖਮ ਅਤੇ ਅੱਗੇ ਹੋਰ ਸੂਖਮ ਤੋਂ ਸੂਖਮ ਰੂਹਾਨੀ ਸਟੇਜਾਂ ਦਾ ਵਰਣਨ ਕਰਦੇ। ਸਨਾਤਨ ਮਤ ਵਿੱਚ ਇਸ ਅਧਿਆਤਮਕ ਵਿਸ਼ੇ ਦੇ ਸੰਬੰਧ ਵਿੱਚ ਤਿੰਨ ਸਟੇਜਾਂ ਦਾ ਨਿਰਣਾ ਪ੍ਰਾਪਤ ਹੁੰਦਾ ਹੈ। ਤਰਤੀਬ ਨਾਲ ਕਰਮ, ਉਪਾਸ਼ਨਾ ਅਤੇ ਗਿਆਨ। ਕਰਮ ਅਤੇ ਉਪਾਸ਼ਨਾ ਨੂੰ ਸਾਧਨ ਰੂਪ ਭੂਮਿਕਾ ਵਰਣਨ ਕੀਤਾ ਹੈ ਅਤੇ ਗਿਆਨ ਨੂੰ ਅਖੀਰਲੀ ਮੰਜ਼ਿਲ ਤਸਲੀਮ ਕੀਤਾ ਹੈ। ਵੇਦਾਂਤ ਵੇਦਾਂਤ ਮਤ ਵਿੱਚ ਗਿਆਨ ਦੀਆਂ ਸੱਤ ਭੂਮਿਕਾ ਦਾ ਵਰਣਨ ਮਿਲਦਾ। ਸ਼ੁਭ ਇੱਛਾ, ਸੋ ਵਿਚਾਰਨਾ, ਤਨੂ ਮਾਨਸਾ, ਸਤਵਾ ਪਤ, ਅਸੰਸਕਤ, ਪਦਾਰਥਾ, ਭਾਵਨੀ ਤੇ ਤੁਰੀਆ। ਇਹਨਾਂ ਸੱਤ ਭੂਮਿਕਾ ਵਿੱਚੋਂ ਪਹਿਲੀਆਂ ਤਿੰਨ ਭੂਮਿਕਾ ਸਾਧਨ ਰੂਪ ਹਨ ਅਤੇ ਮਗਰਲੀਆਂ ਚਾਰ ਫਲਸਰੂਪ ਭੂਮਿਕਾ ਹਨ। ਇਸਲਾਮ ਮਤ ਵਿੱਚ ਵੀ ਇਹਨਾਂ ਰੂਹਾਨੀ ਸਟੇਜਾਂ ਦਾ ਕੁਝ ਨਿਰਣਾ ਪ੍ਰਾਪਤ ਹੁੰਦਾ। ਪਹਿਲੀ ਸ਼ਰੀਅਤ, ਦੂਜੀ ਤਰੀਕਤ, ਤੀਜੀ ਮਾਰਫਤ ਅਤੇ ਚੌਥੀ ਹਕੀਕਤ ਅਵਸਥਾ ਹੈ। ਸ਼ਰਾ ਕਰਮਕਾਂਡ ਦੀ ਅਵਸਥਾ ਹੈ, ਤਰੀਕਤ ਵੈਰਾਗ ਦੀ, ਮਾਰਫਤ ਗਿਆਨ ਦੀ ਅਤੇ ਹਕੀਕਤ ਹੱਕ ਜਾਂ ਸੱਚ ਦੀ ਪ੍ਰਾਪਤੀ ਵਾਲੀ ਅਵਸਥਾ ਹੈ।
ਇੱਧਰ ਗੁਰੂ ਨਾਨਕ ਸਾਹਿਬ ਜੀ ਇਸ ਪ੍ਰਧਾਨ ਬਾਣੀ ਸ੍ਰੀ japjisahib ਅੰਦਰ ਉਹਨਾਂ ਰੂਹਾਨੀ ਸਟੇਜਾਂ ਨੂੰ ਪੰਜ ਖੰਡ ਲਿਖਦੇ ਆ, ਜਿਨ੍ਹਾਂ ਦੇ ਨਾਮ ਆਪ ਜੀ ਨਾਲ ਸਾਂਝੇ ਕਰਦੇ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਅਤੇ ਸੱਚਖੰਡ। ਪਹਿਲਾਂ ਇਸ ਪੌੜੀ ਵਿੱਚ ਧਰਮ ਖੰਡ ਦਾ ਨਿਰਣਾ ਕਰ ਰਹੇ ਆ, ਜਿੱਥੋਂ ਰੂਹਾਨੀ ਸਫ਼ਰ ਆਰੰਭ ਹੁੰਦਾ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਰਾਤ, ਰਾਤੀ, ਰੁੱਤ, ਥਿੱਤ ਅਤੇ ਵਾਰ ਇਹ ਸਾਰੇ ਕਾਲ ਦੇ ਬੋਧਕ ਪਦ ਹਨ। ਹਵਾ, ਜਲ, ਅੱਗ, ਪਾਤਾਲ, ਹੇਠਲਾ ਲੋਕ ਇਹ ਪਦ ਵਸਤੂ ਅਤੇ ਦੇਸ਼ ਦੇ ਵਾਚਕ ਹਨ। ਇਸ ਦੇਸ਼ ਕਾਲ ਵਸਤੂ ਰੂਪ ਸੰਸਾਰ ਵਿੱਚ ਉਸ ਅਕਾਲ ਪੁਰਖ ਨੇ ਮਾਤ ਲੋਕ ਦੀ ਧਰਤੀ ਧਰਮਸਾਲ, ਧਰਮ ਜਿੱਥੋਂ ਪੈਦਾ ਹੋਵੇ ਐਸੀ ਧਰਮ ਦੀ ਧਰਤੀ ਸਥਾਪਨ ਕਰਕੇ ਰੱਖੀ। ਇਸ ਦਾ ਭਾਵ ਇਹ ਹੈ ਕਿ ਉਸ ਪਰਮੇਸ਼ਰ ਨੇ ਦੇਸ਼ ਕਾਲ ਵਸਤੂ ਰੂਪ ਸੰਸਾਰ ਵਿੱਚ ਮਾਤ ਲੋਕ ਦੀ ਧਰਤੀ ਅਥਵਾ ਭਾਰਤ ਖੰਡ ਧਰਮ ਭੂਮੀ ਸਥਾਪਨ ਕੀਤੀ ਹੈ। ਭਾਵ ਇਸ ਮਾਤ ਲੋਕ ਦੀ ਧਰਤੀ ਵਿੱਚ ਆਏ ਹਰ ਜੀਵ ਦਾ ਪਹਿਲਾ ਫਰਜ਼ ਧਰਮ ਨੂੰ ਅਪਣਾਉਣਾ ਹੈ। ਕਿਸੇ ਵੀ ਜੀਵ ਨੂੰ ਇਸ ਧਰਮਸਾਲ ਵਿੱਚ ਆ ਕੇ ਧਰਮ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਸਾਰਿਆਂ ਨੂੰ ਧਰਮੀ ਬਣਨਾ ਚਾਹੀਦਾ, ਕਿਉਂਕਿ ਧਰਮ ਰੂਹਾਨੀ ਮੰਜ਼ਿਲ ਦੀ ਪ੍ਰਾਪਤੀ ਦਾ ਸਾਧਨ ਹੈ। ਧਰਮ ਦੈਵੀ ਅਸੂਲਾਂ ਦਾ ਹੀ ਨਾਮ ਹੈ, ਜਿਸ ਦੇ ਤਿੰਨ ਬੁਨਿਆਦੀ ਅਸੂਲਾਂ ਦਾ gurbani ਵਿੱਚ ਨਿਰਣਾ ਪ੍ਰਾਪਤ ਹੁੰਦਾ: ਧਰਮ ਦੀ ਕਿਰਤ, ਵੰਡ ਛਕਣਾ ਅਤੇ ਨਾਮ ਜਪਣਾ। ਗੁਰਮਤਿ ਵਿੱਚ ਇਹ ਅਸੂਲ ਸਾਰੀ ਮਾਨਵਤਾ ਲਈ ਸਾਂਝੇ ਬਖਸ਼ਿਸ਼ ਕੀਤੇ ਗਏ ਹਨ। ਇਹਨਾਂ ਨੂੰ ਕੋਈ ਵੀ ਇਨਸਾਨ ਚਾਹੇ ਕਿਸੇ ਧਰਮ, ਕਿਸੇ ਕੌਮ, ਕਿਸੇ ਸੰਪਰਦਾ, ਕਿਸੇ ਭੇਖ ਜਾਂ ਜਾਤ ਪਾਤ ਨਾਲ ਸੰਬੰਧ ਰੱਖਦਾ, ਕਿਸੇ ਲਈ ਵੀ ਇਹ ਨੁਕਸਾਨਦੇਹ ਨਹੀਂ ਅਤੇ ਨਾ ਹੀ ਕਿਸੇ ਧਾਰਮਿਕ ਬੰਦਿਸ਼ ਦਾ ਕਾਰਨ ਬਣਦੇ। ਹੋਰ ਸਨਾਤਨ ਮਤ ਦੇ ਅਸੂਲ ਸੰਧਿਆ, ਤਰਪਨ, ਜੱਗ, ਹੋਮ ਆਦਿ ਕੋਈ ਸਨਾਤਨੀ ਹੀ ਕਰ ਸਕਦਾ ਅਤੇ ਇਸਲਾਮ ਦੇ ਅਸੂਲ ਰੋਜ਼ਾ, ਬਾਂਗ, ਨਿਵਾਜ, ਹੱਜ, ਹਜ, ਜ਼ਕਾਤ ਕੇਵਲ ਇਸਲਾਮੀ ਪੁਰਸ਼ ਹੀ ਕਰ ਸਕਦਾ। ਪਰ ਗੁਰਮਤਿ ਦੇ ਬੁਨਿਆਦੀ ਅਸੂਲਾਂ ਨੂੰ ਹਰ ਕੋਈ ਇਨਸਾਨ ਬਿਨਾਂ ਧਾਰਮਿਕ ਬੰਦਿਸ਼ ਤੋਂ ਅਤੇ ਬਿਨਾਂ ਕਿਸੇ ਰੋਕ ਟੋਕ ਤੋਂ ਕਰ ਸਕਦਾ ਹੈ। ਧਰਮ ਦੀ ਕਿਰਤ, ਨਾਮ ਜਪਣਾ ਤੇ ਵੰਡ ਛਕਣਾ ਇਹ ਕਿਸੇ ਲਈ ਵੀ ਨੁਕਸਾਨਦੇਹ ਨਹੀਂ ਹਨ। ਇਸ ਲਈ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਮੁੱਚੀ ਮਨੁੱਖਤਾ ਬਾਰੇ ਉਪਦੇਸ਼ ਦੇ ਰਹੇ ਕਿ ਇਸ ਸੰਸਾਰ ਵਿੱਚ ਜੋ ਵੀ ਮਨੁੱਖ ਆਇਆ ਉਸ ਨੂੰ ਧਰਮ ਜ਼ਰੂਰ ਧਾਰਨ ਕਰਨਾ ਚਾਹੀਦਾ, ਕਿਉਂਕਿ ਪਰਮੇਸ਼ਰ ਨੇ ਧਰਤੀ ਹੀ ਧਰਮਸਾਲ ਰੂਪ ਪੈਦਾ ਕੀਤੀ ਹੈ। ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ।
ਗੁਰੂ ਮਹਾਰਾਜ ਫਰਮਾਉਂਦੇ ਹਨ, ਉਸ ਧਰਮਸਾਲ ਮਾਤ ਲੋਕ ਦੀ ਧਰਤੀ ਵਿੱਚ ਕਈ ਰੰਗਾਂ ਦੇ, ਕਈ ਜੁਗਤ ਢੰਗਾਂ ਦੇ ਜੀਵ ਪਰਮੇਸ਼ਰ ਨੇ ਪੈਦਾ ਕੀਤੇ ਹਨ। ਉਹਨਾਂ ਅਨੇਕਾਂ ਜੀਵਾਂ ਦੇ ਅਨੰਤ ਬੇਅੰਤ ਨਾਮ ਹਨ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਹਜੂਰ ਫਰਮਾਉਂਦੇ ਹਨ, ਹਰ ਜੀਵ ਦੇ ਭਿੰਨ ਭਿੰਨ ਕਰਮਾਂ ਅਨੁਸਾਰ ਰੱਬ ਦੀ ਦਰਗਾਹ ਵਿੱਚ ਵਿਚਾਰ ਹੁੰਦੀ ਹੈ। ਪਰਮੇਸ਼ਰ ਆਪ ਸੱਚਾ ਨਿਆਂਕਾਰ ਹੋ ਕੇ ਸਭ ਨਿਬੇੜਾ ਕਰਦਾ ਹੈ। ਤਿੱਥੈ ਸੋਹਨ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਹਜੂਰ ਫਰਮਾਉਂਦੇ ਹਨ, ਤਿੱਥੈ ਉਸ ਸੱਚੀ ਦਰਗਾਹ ਅਤੇ ਸੱਚੇ ਦਰਬਾਰ ਵਿੱਚ ਉਹ ਪੰਚ ਧਰਮੀ ਪੁਰਸ਼ ਸੋਭਾ ਪ੍ਰਾਪਤ ਕਰਦੇ ਆ ਅਤੇ ਦਰਗਾਹੇ ਪ੍ਰਵਾਨ ਹੁੰਦੇ। ਧਰਮੀ ਪੁਰਸ਼ਾਂ ਦੇ ਸਬੰਧ ਵਿੱਚ ਪੰਚ ਸ਼ਬਦ ਢੁਕਵਾਂ ਹੈ, ਕਿਉਂਕਿ ਧਰਮ ਖੰਡ ਦਾ ਜ਼ਿਕਰ ਚੱਲ ਰਿਹਾ। ਪੰਚ ਸ਼ਬਦ ਦੇ ਹੋਰ ਵੀ ਕਈ ਭਾਵ ਲਏ ਜਾਂਦੇ, ਜਿਵੇਂ ਸਤ ਸੰਤੋਖ ਆਦਿ ਦੈਵੀ ਗੁਣਾਂ ਦੇ ਧਾਰਨੀ ਅਥਵਾ ਪੰਜ ਕਕਾਰਾਂ ਦੀ ਰਹਿਤ ਰੱਖਣ ਵਾਲੇ, ਅੰਮ੍ਰਿਤ ਦੀਆਂ ਪੰਜ ਬਾਣੀਆਂ ਦੇ ਨਿਤਨੇਮੀ, ਸ਼ਾਮ ਨੂੰ ਰਹਿਰਾਸ ਸੌਣ ਲੱਗਿਆਂ ਕੀਰਤਨ ਸੋਹਿਲੇ ਦਾ ਪਾਠ ਕਰਨ ਵਾਲੇ ਅਤੇ ਚਾਰ ਬੱਜਰ ਕੁਰਹਿਤਾਂ ਪੰਜਵੀਂ ਕੁਰਹਿਤ ਸ਼ਰਾਬ ਤੋਂ ਬਚਣ ਵਾਲੇ, ਪੰਜ ਨੜੀ ਮਾਰ, ਕੁੜੀ ਮਾਰ, ਕੁੜੀ ਵੇਚ, ਸਿਰ ਗੁੰਮ ਅਤੇ ਰੋਡਿਆਂ ਨਾਲ ਨਾ ਵਰਤਣ ਵਾਲੇ, ਮੀਣੇ, ਰਾਮ ਰਹੀਏ, ਧੀਰ ਮੱਲੀਏ, ਗੰਗੂ ਸ਼ਾਹੀਏ ਤੇ ਮਸੰਦਾਂ ਤੇ ਵਿਸਾਹ ਨਾ ਕਰਨ ਵਾਲੇ, ਪੰਜ ਤਖਤਾਂ ਨੂੰ ਸਰਬੋਤਮ ਮੰਨਣ ਵਾਲੇ ਅਤੇ ਪੰਜ ਸੰਸਕਾਰ ਜਨਮ, ਵਿੱਦਿਆ, ਕੁੜਮਾਈ, ਆਨੰਦ ਕਾਰਜ, ਮ੍ਰਿਤੂ ਸੰਸਕਾਰ ਗੁਰਮਤਿ ਮਰਿਆਦਾ ਅਨੁਸਾਰ ਕਰਨ ਵਾਲੇ ਉਸ ਸੱਚੇ ਦਰਬਾਰ ਵਿੱਚ ਪ੍ਰਵਾਨ ਹੁੰਦੇ ਅਤੇ ਸੋਭਾ ਪ੍ਰਾਪਤ ਕਰਦੇ ਹਨ। ਪਾਤਸ਼ਾਹ ਫਰਮਾਉਂਦੇ, ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਪੂਰਬੋਕਤ ਧਰਮੀ ਪੁਰਸ਼ਾਂ ਦੇ ਮਸਤਕ ਤੇ ਵਾਹਿਗੁਰੂ ਦੀ ਨਦਰੀ ਕਰਮ ਭਾਵ, ਸਤਿਗੁਰੂ ਕਹਿੰਦੇ ਨਦਰੀ ਕਰਮ ਤੋਂ ਭਾਵ ਕਿਰਪਾ ਦ੍ਰਿਸ਼ਟੀ ਦੁਆਰਾ ਨਿਸ਼ਾਨ ਪ੍ਰਵਾਨਗੀ ਦਾ ਚਿੰਨ੍ਹ ਅਥਵਾ ਦਸਤਕ ਪੈ ਜਾਂਦਾ ਹੈ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਹਰ ਜੀਵ ਦੀ ਧਾਰਮਿਕ ਤੌਰ ਤੇ ਕਚਿਆਈ ਅਤੇ ਪਕਿਆਈ ਭਾਵ ਰਹਿਤ ਬਹਿਤ ਦੀ ਕਮਜ਼ੋਰੀ ਅਤੇ ਪਰਪੱਕਤਾ ਦਾ ਉਥੈ ਕਹੀਏ ਰੱਬੀ ਦਰਗਾਹ ਵਿੱਚ ਹੀ ਮੁੱਲ ਪਵੇਗਾ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਰੱਬ ਦੇ ਦਰ ਤੇ ਗਿਆਂ ਹੀ ਪਤਾ ਲੱਗੇਗਾ ਕੌਣ ਕੱਚਾ ਹੈ ਤੇ ਕੌਣ ਪੱਕਾ ਹੈ। ਇੱਥੇ ਤਾਂ ਸਾਰੇ ਹੀ ਕਹਿੰਦੇ ਹਨ ਮੈਂ ਰਹਿਤ ਵਾਲਾ ਹਾਂ। ਇੱਥੇ ਹਰ ਕੋਈ ਆਪਣੇ ਆਪ ਨੂੰ ਪੱਕਾ ਧਰਮੀ ਹੀ ਦਰਸਾਉਂਦਾ, ਪਰ ਹਜ਼ੂਰ ਫਰਮਾਉਂਦੇ ਹਨ ਇਸ ਦੀ ਪਰਖ ਅੱਗੇ ਰੱਬੀ ਦਰਗਾਹ ਵਿੱਚ ਹੋਵੇਗੀ। ਜਿਹੜਾ ਉੱਥੇ ਪਰਖ ਵਿੱਚ ਪੂਰਾ ਉਤਰੇਗਾ ਉਹੀ ਪ੍ਰਵਾਨ ਸਮਝਿਆ ਜਾਏਗਾ। ਧਰਮ ਖੰਡ ਕਾ ਇਹੋ ਧਰਮ।
ਇਸ ਪੰਕਤੀ ਦਾ ਸੰਬੰਧ ਪਿਛਲੀ ਪੌੜੀ ਨਾਲ ਹੈ। ਹਜੂਰ ਫਰਮਾਉਂਦੇ, ਐ ਸਿੱਧ ਲੋਕੋ, ਧਰਮ ਖੰਡ ਦਾ ਇਹੋ ਨਿਸ਼ਚੇਵਾਚਕ ਪੜਨਾਵ ਸਮਝ ਕੇ ਇਹੀ ਜੋ ਪਿੱਛੇ ਵਰਣਨ ਕੀਤਾ, ਭਾਵ ਪਿਛਲੀ ਪੌੜੀ ਵਿੱਚ ਧਰਮ ਖੰਡ ਦਾ ਸੁਭਾਵ ਸਦਾਚਾਰ ਵਰਣਨ ਕੀਤਾ ਹੈ। ਗਿਆਨ ਖੰਡ ਕਾ ਆਖੋ ਕਰਮ। ਅੱਗੇ ਹੁਣ ਗਿਆਨ ਖੰਡ ਦਾ ਭਾਵ ਸਿੱਖੀ ਮਾਰਗ ਦੀ ਦੂਜੀ ਸਟੇਜ ਦਾ ਕਰਮ ਕਰਤੱਬ ਅਥਵਾ ਸਮਾਚਾਰ ਵਰਣਨ ਕਰ ਰਹੇ ਆ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਐ ਸਿੱਧ ਲੋਕੋ, ਜਦੋਂ ਗਿਆਨ ਖੰਡ ਦੀ ਅਵਸਥਾ ਪ੍ਰਾਪਤ ਹੁੰਦੀ ਹੈ ਤਾਂ ਉਸ ਦੀ ਦਿਵ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ। ਫਿਰ ਉਸ ਨੂੰ ਪ੍ਰਭੂ ਦੀ ਬੇਅੰਤ ਰਚਨਾ ਦਾ ਵਿਆਪਕ ਬੋਧ ਪ੍ਰਗਟ ਹੋ ਜਾਂਦਾ ਕਿ ਉਸ ਪਰਮੇਸ਼ਰ ਨੇ ਕਿੰਨੇ ਹੀ ਹਵਾ, ਜਲ, ਅਗਨੀ ਆਦਿਕ ਤੱਤ ਪੈਦਾ ਕੀਤੇ, ਕਿੰਨੇ ਹੀ ਕ੍ਰਿਸ਼ਨ ਅਤੇ ਸ਼ਿਵਜੀ ਵਰਗੇ ਦੇਵਤੇ ਉਸ ਪ੍ਰਭੂ ਨੇ ਬਣਾਏ ਹਨ। ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਕਿੰਨੇ ਹੀ ਬ੍ਰਹਮਾ ਵਰਗੇ ਦੇਵਤੇ ਸ੍ਰਿਸ਼ਟੀ ਦੀ ਘਾੜਤ ਘੜ ਰਹੇ ਹਨ। ਕਈ ਪ੍ਰਕਾਰ ਦੇ ਜੀਵਾਂ ਦੇ ਆਕਾਰ, ਰੰਗ, ਵੇਸ, ਸੁਭਾਵ ਅਤੇ ਲਿਬਾਸ ਹਨ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਜੀਵਾਂ ਦੇ ਕੰਮ ਕਰਨ ਵਾਸਤੇ ਉਸ ਪ੍ਰਭੂ ਨੇ ਕਿੰਨੀਆਂ ਹੀ ਕਰਮ ਭੂਮੀ ਧਰਤੀਆਂ ਬਣਾਈਆਂ, ਕਿੰਨੇ ਹੀ ਮੇਰ ਪਹਾੜ ਬਣਾਏ, ਕਿੰਨੇ ਹੀ ਧੂ ਧਰੂ ਮੰਡਲ ਅਤੇ ਉਹਨਾਂ ਦੇ ਉਪ ਨੇੜੇ ਹੋਰ ਦੇਸ਼ ਭਾਵ ਮੰਡਲ ਅਥਵਾ ਗ੍ਰਹਿ ਬਣਾਏ, ਅਥਵਾ ਕਿੰਨੇ ਹੀ ਧਰੂ ਵਰਗੇ ਭਗਤ ਅਤੇ ਉਹਨਾਂ ਨੂੰ ਉਪਦੇਸ਼ ਦੇਣ ਵਾਲੇ ਨਾਰਦ ਵਰਗੇ ਰਿਖੀ ਮੁਨੀ ਪੈਦਾ ਕੀਤੇ ਹਨ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਉਸ ਵਾਹਿਗੁਰੂ ਦੀ ਰਚਨਾ ਵਿੱਚ ਕਿੰਨੇ ਹੀ ਦੇਵਤਿਆਂ ਦੇ ਪਾਤਸ਼ਾਹ ਇੰਦਰ ਅਤੇ ਕਿੰਨੇ ਹੀ ਚੰਦਰਮਾ ਸੂਰਜ ਪੈਦਾ ਕੀਤੇ ਹਨ ਅਤੇ ਕਿੰਨੇ ਹੀ ਹੋਰ ਮੰਡਲ ਲੋਕ ਅਤੇ ਦੇਸ ਦੇਵਤਿਆਂ ਦੇ ਸਥਾਨ ਪੈਦਾ ਕੀਤੇ ਹੋਏ ਆ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਉਸ ਪ੍ਰਭੂ ਨੇ ਕਿੰਨੇ ਹੀ ਸਿੱਧ ਸ਼ਕਤੀਆਂ ਵਾਲੇ ਪੁਰਸ਼, ਬੁੱਧ ਗਿਆਨਵਾਨ ਨਾਥ ਜੋਗੀਆਂ ਦੇ ਵਡਕੇ ਪੈਦਾ ਕੀਤੇ ਅਤੇ ਕਿੰਨੇ ਹੀ ਦੇਵੀਆਂ ਦੇ ਵੇਸ ਸਰੂਪ ਪੈਦਾ ਕੀਤੇ ਹਨ। ਧਰਮ ਸ਼ਾਸਤਰਾਂ ਦੇ ਮੁਤਾਬਕ ਚੁਰਾਸੀ ਸਿੱਧ, ਨੌ ਨਾਥ ਅਤੇ ਨੌ ਕਰੋੜ ਦੇਵੀਆਂ ਦੇ ਰੂਪ ਮੰਨੇ, ਪਰ ਹਜੂਰ ਬੇਅੰਤ ਲਿਖ ਰਹੇ ਆ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਉਸ ਪ੍ਰਭੂ ਨੇ ਕਿੰਨੇ ਹੀ ਦੇਵਤੇ ਦੈਂਤ ਪੈਦਾ ਕੀਤੇ, ਕਿੰਨੇ ਹੀ ਮੁਨ ਕਹੀਏ ਮੋਨਧਾਰੀ ਪੁਰਸ਼ ਪੈਦਾ ਕੀਤੇ ਅਤੇ ਕਿਤਨੇ ਹੀ ਰਤਨਾਂ ਦੇ ਸਮੁੰਦਰ ਅਥਵਾ ਰਤਨ ਦੈਵੀ ਗੁਣਾਂ ਦੇ ਸਾਗਰ ਗੁਣੀ ਲੋਕ ਪੈਦਾ ਕੀਤੇ ਹਨ। ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਰਿੰਦ।
ਉਸ ਵਾਹਿਗੁਰੂ ਨੇ ਆਪਣੇ ਰਚਨਾ ਵਿੱਚ ਕਿੰਨੀਆਂ ਹੀ ਖਾਣੀਆਂ, ਅੰਡਜ ਜੇਰਜ ਆਦਿਕ ਕਿੰਨੀਆਂ ਹੀ ਬਾਣੀਆਂ, ਪਰਾ ਪਸੰਤੀ ਆਦਿਕ ਪੈਦਾ ਕੀਤੀਆਂ, ਕਿੰਨੇ ਹੀ ਪਾਤ ਪਾਤਸ਼ਾਹ ਅਤੇ ਨਰਿੰਦ ਰਾਜੇ ਪੈਦਾ ਕੀਤੇ ਹਨ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਹਜੂਰ ਫਰਮਾਉਂਦੇ ਹਨ, ਕਿੰਨੀਆਂ ਹੀ ਉਸ ਪ੍ਰਭੂ ਨੇ ਸੁਰਤੀ ਉੱਚੀਆਂ ਬਿਰਤੀਆਂ ਅਥਵਾ ਵੇਦਾਂ ਦੀਆਂ ਰਿਚਾਂ ਪੈਦਾ ਕੀਤੀਆਂ ਅਤੇ ਕਿੰਨੇ ਹੀ ਸੁਰਤ ਅਥਵਾ ਵੇਦ ਰਿਚਾਂ ਪੜ੍ਹਨ ਵਾਲੇ ਸੇਵਕ ਪੈਦਾ ਕੀਤੇ ਹਨ। ਗੁਰੂ ਜੀ ਫਰਮਾਉਂਦੇ, ਐ ਸਿੱਧ ਲੋਕੋ, ਉਸ ਪ੍ਰਭੂ ਦੀ ਬੇਅੰਤ ਰਚਨਾ ਦੇ ਉਰਵਾਰ ਪਾਰ ਦਾ ਕੋਈ ਅੰਤ ਨਹੀਂ ਦੱਸ ਸਕਦਾ, ਅਥਵਾ ਉਸ ਪ੍ਰਭੂ ਦੀ ਰਚਨਾ ਦੀ ਅੰਤ ਚਰਮ ਸੀਮਾ ਅਥਵਾ ਓੜਕ ਦਾ ਕੋਈ ਅੰਤ ਅੰਤ ਨਹੀਂ ਪਾ ਸਕਦਾ। ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਐ ਸਿੱਧ ਲੋਕੋ, ਗਿਆਨ ਖੰਡ ਦੀ ਅਵਸਥਾ ਵਿੱਚ ਜਦੋਂ ਗਿਆਨ ਪ੍ਰਚੰਡ ਹੋਰ ਵੀ ਤੇਜਸਵੀ ਰੂਪ ਧਾਰਨ ਕਰਦਾ ਹੈ ਤਾਂ ਅੱਗੇ ਰਹੱਸ ਦੀ ਅਵਸਥਾ ਪ੍ਰਗਟ ਹੁੰਦੀ ਹੈ, ਜਿਸ ਬਾਰੇ ਹਜੂਰ ਅੱਗੇ ਫਰਮਾ ਰਹੇ ਆ। ਤਿੱਥੈ ਨਾਦ ਬਿਨੋਦ ਕੋਡ ਆਨੰਦ। ਉਸ ਰਹੱਸ ਦੀ ਅਵਸਥਾ ਵਿੱਚ ਕਰੋੜਾਂ ਹੀ ਨਾਦ, ਦੈਵੀ ਗੀਤ, ਸੰਗੀਤ ਅਤੇ ਬਿਨੋਦ ਪ੍ਰਭੂ ਦੇ ਅਚਰਜ ਕੌਤਕਾਂ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਸਤਿਗੁਰੂ ਜੀ ਪ੍ਰਚੰਡ ਗਿਆਨ ਵਾਲੀ ਰਹੱਸਮਈ ਅਵਸਥਾ ਨੂੰ ਸਰਮ ਖੰਡ ਦਾ ਨਾਮ ਦਿੰਦੇ ਆ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਐ ਸਿੱਧ ਲੋਕੋ, ਉਸ ਧਰਮ ਖੰਡ ਦੀ ਬਾਣੀ ਬਣਾਵਟ ਰੂਪ ਬਹੁਤ ਸੁੰਦਰ ਹੈ, ਅਥਵਾ ਸਰਮ ਖੰਡ ਦੀ ਪ੍ਰਾਪਤੀ ਵਾਲੇ ਮਹਾਂਪੁਰਸ਼ਾਂ ਦੀ ਬਾਣੀ ਵੀ ਰੂਪ ਕਹੀਏ ਬਹੁਤ ਸੁੰਦਰ ਹੁੰਦੀ ਹੈ। ਸਰਮ ਖੰਡ ਵੈਰਾਗੀ ਪੁਰਸ਼ਾਂ ਦੀ ਮੰਜ਼ਿਲ ਮੰਨੀ ਹੈ, ਅਥਵਾ ਸਰਮ ਸੰਸਕ੍ਰਿਤ ਦਾ ਸ਼ਬਦ ਮੰਨ ਕੇ ਸਰਮ ਮਿਹਨਤ ਨੂੰ ਵੀ ਕਹਿੰਦੇ ਆ, ਅਥਵਾ ਤਪੱਸਿਆ ਕਰਨ ਵਾਲੇ ਮਹਾਂਪੁਰਸ਼ਾਂ ਦੀ ਮੰਜ਼ਿਲ ਵੀ ਮੰਨੀ ਜਾ ਸਕਦੀ ਹੈ। ਤਿੱਥੈ ਉਸ ਕਰਮ ਕਾਂਡ ਦੀ ਕਰਮ ਖੰਡ ਦੀ ਅਵਸਥਾ ਵਿੱਚ ਅੰਦਰਲੇ ਭਾਵ ਅਧਿਆਤਮਕ ਜੀਵਨ ਦੀ ਬਹੁਤ ਹੀ ਅਨੂਪ ਸੁੰਦਰ ਅਥਵਾ ਲਾਸਾਨੀ ਘਾੜਤ ਘੜੀ ਜਾਂਦੀ ਹੈ। ਤਾ ਕੀਆ ਗੱਲਾ ਕਥੀਆ ਨ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਹਜੂਰ ਫਰਮਾਉਂਦੇ ਹਨ, ਉਸ ਸਰਮ ਖੰਡ ਦੀ ਅਵਸਥਾ ਦੀਆਂ ਗੱਲਾਂ ਜ਼ੁਬਾਨ ਤੋਂ ਵਰਣਨ ਨਹੀਂ ਕੀਤੀਆਂ ਜਾ ਸਕਦੀਆਂ। ਜੇ ਕੋਈ ਚੁੰਚ ਗਿਆਨੀ ਆਖਣ ਦਾ ਯਤਨ ਵੀ ਕਰੇ ਤਾਂ ਪੂਰਾ ਨਾ ਕਹਿ ਸਕਣ ਤੋਂ ਪਿੱਛੋਂ ਪਛਤਾਉਂਦਾ ਹੀ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ।
ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਸ ਸਰ ਸਰਮਖੰਡ ਦੀ ਅਵਸਥਾ ਵਿੱਚ ਚੰਗੀ ਸੁਰਤ, ਮਤ, ਮਨ ਮਨੀਖਾ ਅਤੇ ਬੁੱਧੀ ਦੀ ਘਾੜਤ ਘੜੀ ਜਾਂਦੀ ਹੈ। ਉਸੇ ਹੀ ਅਵਸਥਾ ਵਿੱਚ ਦੇਵਤਿਆਂ ਅਤੇ ਸਿੱਧਾਂ, ਸਮਰੱਥ ਅਥਵਾ ਮੁਕਤ ਪੁਰਸ਼ਾਂ ਦੀ ਸੁੱਧ ਪਵਿੱਤਰ ਅਵਸਥਾ ਅਥਵਾ ਗਿਆਤ ਘੜੀ ਜਾਂਦੀ ਹੈ। ਅਥਵਾ ਸੁਰਤ ਸ਼ਬਦ ਵਿੱਚ ਜੁੜਨ ਵਾਲੀ ਬਿਰਤੀ, ਮਤ ਸ਼ਬਦ ਦੀ ਵਿਚਾਰ ਕਰਨ ਵਾਲੀ ਬਿਰਤੀ, ਮਨ ਸ਼ਬਦ ਦੇ ਸਿਧਾਂਤ ਨੂੰ ਸਮਝਣ ਵਾਲੀ ਬਿਰਤੀ, ਬੁੱਧ ਸ਼ਬਦ ਦੇ ਰਹੱਸ ਪ੍ਰਾਪਤ ਕਰਨ ਵਾਲੀ ਬਿਰਤੀ ਅਥਵਾ ਅਡੋਲ ਨਿਸ਼ਚੇ ਵਾਲੀ ਬੁੱਧੀ ਦੀ ਘਾੜਤ ਘੜੀ ਜਾਂਦੀ ਹੈ। ਸੋ ਹਜੂਰ ਇੱਥੋਂ ਤੱਕ ਛੱਤੀ ਪੌੜੀਆਂ ਸਤਿਗੁਰੂ ਕਿਰਪਾ ਕਰ ਰਹੇ ਆ। ਸੈਂਤਵੀਂ, ਅਠੱਤਵੀਂ ਪੌੜੀ ਅਤੇ ਸ਼ਲੋਕ ਦੀ ਵਿਚਾਰ ਅਸੀਂ ਆਉਣ ਵਾਲੇ ਦਿਨਾਂ ਵਿੱਚ ਕੱਲ੍ਹ ਨੂੰ ਆਪ ਜੀ ਨਾਲ ਸਾਂਝ ਪਾਵਾਂਗੇ। ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਤਰੁੱਟੀਆਂ ਹੋ ਜਾਂਦੀਆਂ ਹਨ। ਆਪ ਸਾਧ ਸੰਗਤ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਪਿਤਾ ਹਨ, ਬਖਸ਼ ਲੈਣਾ। ਆਓ ਗੁਰਮੰਤਰ ਦੇ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।